ਤੋਂ ਮੈਂ ਐਮਸੀ ਹੈ। ਇਹ ਸਾਡੀ ਗੱਡੀ ਹੈ। ਮੈਂ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਰੋਡ ਤੇ ਖੜਾ। ਮੇਰਾ ਨਾਮ ਗੁਰਿੰਦਰ ਸਿੰਘ ਵਾ- ਮੈਂ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਰੋਡ ਤੇ ਖੜਾ। ਮੇਰਾ ਨਾਮ ਗੁਰਿੰਦਰ ਸਿੰਘ ਵਾਲੀਆ, ਅਨੰਦਪੁਰ ਸਾਹਿਬ ਤੋਂ ਮੈਂ ਐਮਸੀ ਹੈ। ਇਹ ਸਾਡੀ ਗੱਡੀ ਹੈ। ਮੈਂ ਸਵੇਰੇ ਸਾਢੇ ਛੇ ਵਜੇ ਕੀਰਤਪੁਰ ਸਾਹਿਬ ਨੂੰ ਜ਼ਰੂਰੀ ਕੰਮ ਚੱਲਿਆ ਤੇ ਸਰਕਾਰ ਤਾਂ ਬਣਾਉਣ ਲੱਗੀ ਵੀ ਮੈਂ ਸਾਢੇ ਤਿੰਨ ਸੌ ਸਾਲਾਂ ਮਨਾਣਾ ਇਹਨਾਂ ਨੇ। ਸੜਕਾਂ ਸੜਕਾਂ ਇਹਨਾਂ ਤੇ ਬਣਿਆ ਨਹੀਂ ਕਰਦੀਆਂ, ਜਿਹੜਾ ਬਣਾਉਣ ਵਾਸਤੇ ਕਰਿਆ ਕਰਦੇ ਆ। ਮੇਰੀ ਗੱਡੀ ਦਾ ਦੇਖੋ, ਦੋਨੇ ਟਾਇਰ ਫਟ ਗਏ। ਇਹ ਕੌਣ ਜ਼ਿੰਮੇਵਾਰ ਹੈ ਇਹਦਾ?
ਕੱਲ ਪਰਸੋਂ
ਦੱਸੋ, ਕੌਣ ਜ਼ਿੰਮੇਵਾਰ ਹੈ ਇਹਦਾ? ਬੈਂਸ ਸਾਹਿਬ, ਤੁਸੀਂ ਕਿੰਨੀ ਵਾਰੀ ਲੰਘਦੇ ਇੱਥੋਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਉਹ ਚੋਏ ਬਣਾ ਬਣਾ ਕੇ ਕੀਤੇ ਬੁਰੇ ਹਾਲ ਕੀਤੇ ਵੇ। ਪੈਚ ਨਾਲ ਵੀ ਕਈ ਸੜਕਾਂ ਬਣ ਜਾਂਦੀਆਂ। ਟੋਲ ਲਵਾ ਦਿਓ ਜੇ ਨਹੀਂ ਪੈਸਾ ਤੁਹਾਡੇ ਕੋਲ ਹੈਗਾ, ਟੋਲ ਲਵਾਓ। ਟੋਲ ਨਾਲ ਸੜਕ ਤਾਂ ਬਚੂਗੀ, ਸਾਡੇ ਵਰਗੇ ਬਚ ਤਾਂ ਜਾਓਗੇ। ਤੁਸੀਂ ਆਪਣੀਆਂ ਗੱਡੀਆਂ ਲੈ ਕੇ ਜਾਂਦੇ ਰਹਿੰਦੇ। ਡੇਲੀ ਇੱਥੇ ਘੱਟੋ ਘੱਟ ਦੋ ਦੋ ਐਕਸੀਡੈਂਟ ਹੁੰਦੇ। ਸਰਕਾਰ ਸੁੱਤੀ ਵੀ ਹੈ। ਇਸ ਇਲਾਕੇ ਦਾ ਮਿਨਿਸਟਰ ਹੋਣ ਦੇ ਬਾਵਜੂਦ ਇਹਦੇ ਕੋਲੋਂ ਸੜਕ ਨਹੀਂ ਬਣਿਆ ਕਰਦੀ। ਆ ਹਾਲਾਤ ਦੇਖੋ ਗੱਡੀ ਦੇ ਸਾਡੀ ਦੇ ਕਿਆ ਕਰਦੇ, ਦੋਨੇ ਟਾਇਰ ਵੱਜ ਗਏ। ਕੌਣ ਜ਼ਿੰਮੇਵਾਰ ਹੈ ਇਹਦਾ? ਵਿੱਚ ਲਾ ਕੇ ਸੜਕਾਂ ਬਣਦੀਆਂ ਹੁੰਦੀਆਂ। ਫਿਰ ਤੁਸੀਂ ਕਹਿੰਦੇ ਨਾ ਆਪੋਜੀਸ਼ਨ ਵਾਲੇ ਆ। ਆਪੋਜੀਸ਼ਨ ਵਾਲੇ ਕਾਹਦੇ ਆ? ਸਾਰਿਆਂ ਨੂੰ ਦਰਦ ਹੈ। ਸਰਕਾਰ ਤੁਹਾਡੇ ਕੋਲੋਂ ਚੱਲਦੀ ਨਹੀਂ, ਸੜਕਾਂ ਤੁਹਾਡੇ ਕੋਲੋਂ ਬਣਿਆ ਨਹੀਂ ਕਰਦੀਆਂ, ਲੁੱਟ ਲੁੱਟ ਤੁਸੀਂ ਲੋਕਾਂ ਨੂੰ ਖਾਇਆ ਕਰਦੇ। ਹਾਲਾਤ ਦੇਖੋ ਸ਼ਹਿਰ ਦੇ ਕਿਆ ਹਾਲ ਹੈ। ਸਾਡਾ ਸ਼ਹਿਰ ਸਾਰਾ ਟੁੱਟਿਆ ਵਾ। ਤੂੰ ਬਣਾਇਆ ਕਰਦੇ ਸਾਢੇ ਤਿੰਨ ਸੌ ਸਾਲਾਂ, ਤੁਸੀਂ ਸਾਢੇ ਤਿੰਨ ਸੌ ਸਾਲ ਚ ਸੜਕਾਂ ਇਦਾਂ ਦੀਆਂ ਹੁੰਦੀਆਂ? ਉਹ ਤੁਹਾਡੇ ਨਾਲ ਤਾਂ ਬਾਦਲੀ ਸਾਹਿਬ ਚੰਗੇ ਥੇ ਉੱਨੀ ਸੌ ਨੜਿੰਨਵੇਂ, ਜਿਨ੍ਹਾਂ ਨੇ ਸੜਕਾਂ ਦਾ ਵਧੀਆ ਬਣਾਤੀਆਂ। ਉਹ ਮਾਨ ਸਾਹਿਬ, ਟੋਲ ਲਵਾ ਦਿਓ, ਸੜਕ ਬਚ ਜਾਣਗੀ, ਲੋਕ ਬਚ ਜਾਣਗੇ ਐਕਸੀਡੈਂਟ ਤੋਂ। ਟੋਲ ਚੱਕ ਕੇ ਫਾਇਦਾ ਕਿਆ ਹੋਇਆ ਦੱਸੋ? ਆਹ ਟਾਇਰ ਬਣਾਉਣ ਵਾਸਤੇ ਹੋਇਆ ਸਾਡਾ? ਸਾਨੂੰ ਚਾਲੀ ਪਈ ਰੁਪਈਏ ਦੁਖਦੇ ਨਹੀਂ ਆ ਦੇਣੇ। ਬੜੇ ਬੜੇ ਹੋਏ ਸਰਕਾਰਾਂ ਸਰਕਾਰਾਂ ਚਲਾਉਣੀਆਂ ਤੁਹਾਨੂੰ ਆਉਂਦੀਆਂ ਨਹੀਂ ਸਰਕਾਰਾਂ।
From today, stop taking roti, rice and dal.